ਮੈਂ ਤੈਨੂੰ ਕਵਰ ਕਰਕੇ ਨਾ ਮੈਂ ਫੋਨ ਕਰਦਾ। ਉਹ ਹੋ ਜਾਊਗਾ, ਹੋ ਜਾਊਗਾ ਕੰਮ, ਹੋ ਜਾਊਗਾ, ਮੈਂ ਹੁਣੇ ਕਰ ਲੈਣਾ।
ਉਹ ਕਰ ਲਏ ਆ ਚੋਰ, ਉਹ ਇਹਨਾਂ ਦੇ ਕਰ ਲਏ।
ਕਰ ਲਈਏ, ਕਰ ਲਈਏ। ਕਰੀ ਜਾਣ ਡੇ। ਤੁਹਾਨੂੰ ਵੀ ਕੋਈ ਇਨਫੋਰਮੇਸ਼ਨ ਆਈ?
ਸਰ ਆਪਣਾ ਰੂਟੀਨ ਨਾਲ ਫੋਨ ਚੁੱਕਿਆ।
ਹਾਂਜੀ।
ਮੈਂ ਬੋਲਿਆ, ਉਹਨੇ ਫੋਨ ਚੁੱਕਿਆ, ਮੈਂ ਕਿਹਾ, ਜੈ ਸ਼੍ਰੀ ਰਾਮ ਜੀ, ਕੌਣ ਬੋਲ ਰਿਹਾ ਤੂੰ? ਮੈਂ ਕਿਹਾ, ਰਾਮ ਜੀ ਪਾਠਕ ਬੋਲ ਰਿਹਾ ਸਰ। ਇਹ ਇਹਨਾਂ ਨੇ ਲక్ష్ਮੀਕਾਂਤ ਚਾਵਲਾ ਦਾ ਜਿਹੜਾ ਅਰੁਣ ਖੰਨਾ ਨੇ ਤੇਰੀ ਮਸਜਿਦ ਤੋੜੀ ਹੈ, ਇਹਨਾਂ ਨੂੰ ਕਈ ਬਿਸਤਰਾ ਆਪਣੇ ਚੁੱਕ ਲੈਣ ਤਾਂ ਅਸੀਂ ਮਤਲਬ ਕਿ ਇਹਨਾਂ ਨੂੰ ਉਹ ਕਰਨਾ ਜੀ।
ਕਿੰਨੇ ਫੋਨ ਆਇਆ ਸੀ?
ਇਹ 8:44 ਤੇ, ਫਿਰ ਦੁਬਾਰਾ ਕੋਲ ਆਈ 9:01 ਤੇ।
ਇਹ ਮੋਬਾਈਲ ਕਿਸੇ ਤੇ ਆਇਆ ਤੇ ਕਿ ਲੈਣ ਤੇ?
ਇਹ ਮੈਨੂੰ ਨਹੀਂ ਪਤਾ, ਇਹਦੇ 'ਚ ਹੁਣ ਜਿਹੜਾ ਮੰਦਰ ਦਾ ਫੋਨ ਹੈਗਾ, ਇਹਦੇ 'ਚ ਆਇਆ ਸਰ।
ਇਹ ਕੀ ਤੁਹਾਡੀ ਗੱਲ ਕੀ ਹੋਈ, ਕੀ ਅੱਗੇ ਜਵਾਬ ਹੈਗਾ ਸੀ ਤੁਹਾਡਾ, ਕੀ ਸੀ ਕਹਿਣਾ ਅੱਗੇ?
ਮੇਰਾ ਜਵਾਬ ਤਾਂ ਇਹ ਹੈਗਾ ਜੀ, ਮੈਂ ਤਾਂ ਰੋਜ਼ ਰੂਟੀਨ ਨਾਲ ਕਿਸੇ ਦਾ ਸੰਦੇਸ਼ ਆਂਦਾ, ਉਹ ਸੁਣਨ ਵਾਸਤੇ ਮੈਂ ਬੈਠਾ ਹੁੰਦਾ ਇੱਥੇ।
ਕੀ ਮੈਸੇਜ ਸੀ ਉਹਨਾਂ ਦਾ?
ਮੈਸੇਜ ਇਹੀ ਉਹਨਾਂ ਨੇ ਕਿਹਾ ਕਿ ਲక్ష్ਮੀਕਾਂਤ ਚਾਵਲਾ ਤਾਂ ਉਹਨੂੰ ਅਰੁਣ ਖੰਨੇ ਨੂੰ ਕਹਿ ਦੇਈ ਕਿ ਜਿਹੜਾ ਮੰਦਰ ਦਾ ਜਿਹੜਾ ਇਹਨਾਂ ਨੇ ਜਾ ਕੇ ਮਸਜਿਦ ਤੋੜੀ ਹੈ, ਅਸੀਂ ਇਹਨਾਂ ਨੂੰ ਕਹਿ ਦਿਓ ਬਿਸਤਰੇ ਆਪਣੇ ਚੁੱਕ ਲੈਣ।
ਅੱਛਾ, ਕਿੱਥੋਂ ਚੁੱਕ ਲੈਣ ਬਿਸਤਰੇ?
ਇੱਥੋਂ ਹੀ ਚੁੱਕਿਆ, ਹੋਰ ਕਿੱਥੋਂ ਕਹਿਣਾ?
ਦੁਰਗਿਆਣਾ ਮੰਦਿਰ ਚੋਂ?
ਹਾਂਜੀ, ਬਾਕੀ ਰਿਕਾਰਡਿੰਗ ਤੁਸੀਂ ਕੱਢੋਗੇ ਨਾ ਇੱਥੇ ਦਾ ਮੰਦਰ ਦੇ ਮੋਬਾਈਲ ਦਾ।
ਇਹ ਪਹਿਲਾਂ ਵੀ ਕਾਲ ਆਈ ਸੀ ਜਾਂ
ਇਹ ਅੱਜ ਹੀ ਆਈ ਸੀ। ਅੱਜ ਦਾ ਮੈਂ ਜਿਹੜਾ ਹੈਗਾ ਮੈਂ 8:44 9:01।
ਸਮਾਂ ਕਿੰਨੇ ਵਜੇ ਦਾ ਸੀ? ਤੇ ਕਿੰਨਾ ਚਿਰ ਕਿੰਨੇ ਚਿਰ ਗੱਲ?
ਰਿਕਾਰਡਿੰਗ ਨਿਕਲੇਗੀ ਤਾਂ ਤੁਹਾਨੂੰ ਪਤਾ ਲੱਗ ਜਾਏਗਾ।
ਇਹ ਦੋ ਵਾਰੀ ਕਾਲ ਆਈ ਜੀ?
ਦੋ ਵਾਰ ਕਾਲ ਆਈ ਸਰ।
ਤੇ ਫਿਰ ਤੁਸੀਂ ਕਿਸੇ ਨੂੰ ਗੱਲ ਕੀਤੀ ਅੱਗੇ?
ਮੈਂ ਆਪਣੇ ਸੁਪਰਡੈਂਟ ਨੂੰ ਕਿਹਾ, ਹਮਾਰੇ ਸੁਪਰਡੈਂਟ ਦਾ ਨਾਮ ਹੈ ਪਿੰਕ ਰਾਜ ਜੀ। ਫਿਰ ਉਹਨਾਂ ਨੇ ਅੱਗੇ ਕਿਸੇ ਨਾਲ ਜਿਹਦੇ ਨਾਲ ਵੀ ਗੱਲ ਕੀਤੀ ਹੋਏ, ਉਹਨੇ ਕਰਨੀ ਹੈ।
ਠੀਕ।
ਮੈਂ ਨਹੀਂ ਕੀਤੀ, ਉਹਨੇ ਕੀਤੀ ਅੱਗੇ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਇੱਥੇ ਦੁਰਗਿਆਣਾ ਕਮੇਟੀ?
ਮੈਨੂੰ 35 ਸਾਲ ਤੋਂ ਵੀ ਜ਼ਿਆਦਾ ਹੋ ਗਿਆ ਜੀ ਸਰ।
ਇਹ ਪਹਿਲੀ ਵਾਰੀ ਦੀ ਬਾਤ?
ਪਹਿਲੀ ਵਾਰੀ ਇਹੋ ਜਿਹੇ ਫੋਨ ਆਇਆ ਸਰ। ਹਾਂਜੀ ਸਰ।
ਨਾਮ ਕੀ ਨਾਮ?
ਰਾਮ ਜੀ ਪਾਠਕ।
ਚਲੋ ਜੀ, ਪਾਰਟੀ ਸਾਹਿਬ।
ਕਹਿਤਾ ਤੁਹਾਨੂੰ ਉਹਨਾਂ ਨੇ ਦੱਸ ਦਿੱਤਾ ਕਿ ਫੋਨ ਆਇਆ ਕਿ ਨਹੀਂ?
ਸਾਨੂੰ ਬਾਈ ਅਸੀਂ ਪਤਾ ਕਰ ਰਹੇ ਹਾਂ ਉਹਨਾਂ ਕੋਲ ਕੀ ਗੱਲ ਹੈ।
ਹਾਂ ਹਾਂ ਨਹੀਂ, ਫੋਨ ਆਇਆ ਜਾਂ ਨਹੀਂ, ਉਹ ਦੱਸ ਦਿਓ।
ਉਹਨਾਂ ਦੇ
ਕੀ ਜਾਣਕਾਰੀ ਮਿਲੀ ਸਰ ਤੁਹਾਨੂੰ?
ਦੱਸ ਰਹੇ ਕੋਈ ਫੋਨ ਆਇਆ, ਚੈੱਕ ਕਰ ਰਹੇ ਹਾਂ ਕੀ ਗੱਲ ਹੈ।
ਆਇਆ ਸੀ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਫੋਨ ਆਇਆ ਸੀ ਕਿ ਤੁਹਾਨੂੰ ਕੋਈ ਧਮਕੀ।
ਹਾਂਜੀ, ਚੈੱਕ ਕਰਦੇ ਹਾਂ। ਪਤਾ ਕਰਦੇ ਹਾਂ ਜੀ, ਪਤਾ ਕਰ ਰਹੇ ਹਾਂ ਕੀ ਗੱਲ ਹੈ।
ਅੱਛਾ ਸਰ, ਕੋਈ ਖਤਰੇ ਦੀ ਗੱਲ ਤੇ ਨਹੀਂ ਹੈ ਜਿਸ ਸ਼ੈਤਾਨੀ ਅਨਸਰ ਹੀ ਲੱਗਦਾ ਲੱਗਦਾ ਕੋਈ ਸ਼ੈਤਾਨੀ ਅਨਸਰ ਹੀ ਹੈ ਬਸ।
ਨਹੀਂ, ਕੋਈ ਖਤਰੇ ਨਹੀਂ, ਕੋਈ ਖਤਰੇ ਦੀ ਗੱਲ ਨਹੀਂ। ਨਹੀਂ, ਅਸੀਂ ਬਿਲਕੁਲ ਰੈਡੀ ਹਾਂ। ਫੋਰਸ ਸਾਡੀ ਲੱਗੀ ਹੋਈ ਹੈ ਆਲਰੇਡੀ।
ਤੁਹਾਡੇ ਵੱਲੋਂ ਚੈਕਿੰਗ
ਕਮਿਸ਼ਨਰ ਸਾਹਿਬ ਵੱਲੋਂ ਸਾਨੂੰ, ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਐਕਸਟਰਾ ਫੋਰਸ ਮਿਲੀ ਹੈ, ਉਹ ਸਾਰੇ ਅਸੀਂ ਕਰ ਰਹੇ ਹਾਂ।
ਅੱਛਾ, ਇਸ ਤੋਂ ਪਹਿਲਾਂ ਵੀ ਸਰ ਇੱਕ ਧਮਕੀ ਆਈ ਸੀ ਗੁਰਪਤਵੰਤ ਪੰਨੂ ਦੀ, ਉਹਦੇ ਬਾਰੇ ਕੀ ਜਾਣਕਾਰੀ ਹੈ?
ਉਹ ਵੀ ਆਈ ਸੀ ਜੀ, ਉਹ ਵੀ ਦੇਖ ਰਹੇ ਅਸੀਂ, ਸਾਡੇ ਸਾਈਬਰ ਸੈੱਲ ਦੇਖ ਰਹੇ ਹਾਂ।
ਉਹਦੇ ਬਾਰੇ ਵੀ ਜਾਂਚ ਕਿੱਥੋਂ ਤੱਕ ਪਹੁੰਚੀ ਉਹ ਜਾਂਚ?
ਉਹ ਚੱਲ ਰਹੀ ਜੀ।
ਉਹ ਵੀ ਚੱਲਦੀ?
ਹਾਂਜੀ, ਉਹ ਵੀ ਚੱਲ ਰਹੀ।
ਤਾਂ ਬਿਲਕੁਲ ਇਹ ਅਧਿਕਾਰੀ
ਸਰ, ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਸਾਰੀ?
ਅਸੀਂ ਸਰ, ਸਾਡੇ ਫੋਰਸ ਲੱਗੀ ਹੈ ਜੀ, ਇਸ ਰੈਡੀ, ਅਸੀਂ ਐਂਟੀ ਸੈਬੋਟੇਜ ਚੈੱਕ ਚੱਲ ਰਿਹਾ ਜੀ।
ਕਿਉਂਕਿ 26 ਜਨਵਰੀ ਦਾ ਦਿਹਾੜਾ ਵੀ ਆ ਰਿਹਾ।
ਬਿਲਕੁਲ ਜੀ, ਉਹਦੇ ਸੰਬੰਧ 'ਚ ਹੀ ਸਾਰਾ ਚੱਲ ਰਿਹਾ ਜੀ।
ਲੱਗਦਾ ਨਹੀਂ ਧਾਰਮਿਕ ਆੜ ਦੇ ਵਿੱਚ ਕੋਈ ਖਿਲਵਾੜ ਕੀਤਾ ਜਾ ਰਿਹਾ?
ਨਹੀਂ, ਕੋਈ ਗੱਲ ਨਹੀਂ, ਕੋਈ ਐਸੀ ਗੱਲ ਨਹੀਂ ਹੈ, ਕੋਈ ਘਬਰਾਉਣ ਦੀ ਲੋੜ ਨਹੀਂ, ਬਿਲਕੁਲ ਸਤਰਕ ਹੈ ਪੁਲਿਸ ਪ੍ਰਸ਼ਾਸਨ।
ਬਿਲਕੁਲ ਸਤਰਕ ਹਾਂ ਅਸੀਂ, ਸਾਡੀ ਪੂਰੀ ਤਿਆਰੀ ਆ, ਫੋਰਸ ਲੱਗੀ ਹੋਈ ਆ, ਠੀਕ ਹੈ ਜੀ। ਐਂਟੀ ਸੈਬੋਟੇਜ ਚੈੱਕ ਵੀ ਚੱਲ ਰਿਹਾ ਵਾ, ਲਗਾਤਾਰ ਚੱਲ ਰਿਹਾ ਪਿਛਲੇ ਦਿਨਾਂ ਤੋਂ, ਤੇ ਕੋਈ ਐਸੀ ਘਬਰਾਉਣ ਵਾਲੀ ਗੱਲ ਨਹੀਂ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ ਪੈਨਿਕ ਹੋਣ ਦੀ ਲੋੜ ਨਹੀਂ ਹੈ, ਠੀਕ ਹੈ ਜੀ। ਕਿਸੇ ਵੀ ਚੀਜ਼ ਤੋਂ ਘਬਰਾਉਣ ਦੀ ਲੋੜ ਨਹੀਂ ਹੈ।
Thank.